ਸਰ, ਜਿੰਨਾ ਸਕੂਨ ਮਾਂ ਪਿਓ ਦੀ ਗੋਦੀ ਦੇ ਵਿੱਚ ਬਹਿ ਕੇ ਮਿਲਦਾ ਨਾ, ਓਨਾ ਕੁ ਸਕੂਨ ਹੈ ਮੇਰੇ ਭਰਾਵਾਂ ਦੇ ਨਾਲ ਖੜ੍ਹੇ ਹੋ ਕੇ ਮਿਲਦਾ। ਤੇ ਇਹ ਦਿਨ ਜਿਹੜਾ ਅੱਜ ਲੇਬਰ ਡੇ ਹੈ, ਇਹ ਅਸੀਂ ਇੱਕ ਤਿਉਹਾਰ ਵਾਂਗਰ ਮਨਾ ਰਹੇ ਹਾਂ। ਮੈਨੂੰ ਬੜੀ ਖੁਸ਼ੀ ਹੋਈ ਵੀ ਮੈਂ ਅੱਜ ਆਪਣੇ ਭਰਾਵਾਂ ਦੇ ਵਿੱਚ, ਆਪਣੇ ਸਾਥੀਆਂ ਵਿੱਚ ਆ ਕੇ ਖੜ੍ਹਾ। ਜਿੰਨਾ ਕੁ ਸਹਿਯੋਗ ਸਾਡੇ ਅੰਨਦਾਤਾ ਦਾ ਪੰਜਾਬ ਦੇ ਵਿੱਚ ਹੈ, ਓਨਾ ਕੁ ਸਹਿਯੋਗ ਸਾਡੇ ਮਜ਼ਦੂਰ ਭਰਾਵਾਂ ਦਾ ਜੀ।
ਅੱਜ ਤੱਕ ਕਿਸੇ ਵੀ ਲੀਡਰ ਨੇ ਜਾਂ ਕਿਸੇ ਵੀ ਨੇਤਾ ਨੇ ਅੱਜ ਤੱਕ ਮਜ਼ਦੂਰਾਂ ਦੇ ਨਾਲ ਕੋਈ ਵੀ ਦਿਨ ਨਹੀਂ ਮਨਾਇਆ।
ਸਰ, ਵਾਰੇ ਜਾਈਏ ਇਹਨਾਂ ਤੇ। ਅੱਜ ਵੇਖ ਲਓ ਤੁਸੀਂ, ਸਾਰੇ ਸਰਕਾਰੀ ਦਾਇਰੇ ਬੰਦ ਆ, ਸਾਰੇ ਦਫ਼ਤਰ ਬੰਦ ਆ। ਸਿਰਫ ਇੱਕ ਸਾਡਾ ਮਜ਼ਦੂਰ ਭਰਾ ਆ ਜਿਹੜਾ 24 ਘੰਟੇ ਕੰਮ ਕਰ ਰਿਹਾ, ਨੰਗੀਆਂ ਅੱਡੀਆਂ ਨਾਲ ਕੰਮ ਕਰ ਰਿਹਾ।
ਅੱਜ ਇਹ ਪਹਿਲੇ ਸ਼ਖਸ ਨੇ ਜਿਨ੍ਹਾਂ ਨੇ ਅੱਜ ਸਾਡੇ ਨਾਲ ਸੈਲੀਬ੍ਰੇਟ ਕੀਤਾ ਜੀ।
ਇਹ ਮੇਰੇ ਮਜ਼ਦੂਰ ਭਰਾ ਆ, ਮੇਰੇ ਲੇਬਰ ਦੇ ਭਰਾ, ਇਹ ਤੁਹਾਨੂੰ ਜ਼ਿਆਦਾ ਦੱਸ ਸਕਦੇ ਜਾਂ ਤੁਸੀਂ ਆੜ੍ਹਤੀਏ ਸਾਹਿਬਾਨਾਂ ਨੂੰ ਪੁੱਛ ਸਕਦੇ ਹੋ ਵੀ ਮੰਡੀ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਆ, ਲਿਫਟਿੰਗ ਵੱਲੋਂ ਕਮੀ ਆ ਜਾਂ ਮੇਰੇ ਡਿਪਾਰਟਮੈਂਟ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਮੀ ਆ। ਇਹ ਸਾਡੇ ਉਹ ਅਫਸਰ ਹੈ ਜੀ ਜਿਨ੍ਹਾਂ ਨੂੰ ਕਹਿਣ ਦੀ ਅੱਜ ਤੱਕ ਜ਼ਰੂਰਤ ਨਹੀਂ ਪਈ।
ਤੇ ਸਰ, ਅਫਸਰਸ਼ਾਹੀ ਤੇ ਹਮੇਸ਼ਾ ਹੀ ਸਵਾਲ ਚੁੱਕੇ ਜਾਂਦੇ ਨੇ, ਭਾਵੇਂ ਉਹ ਮਾਰਕੀਟ ਕਮੇਟੀ ਦੇ ਚੇਅਰਮੈਨ ਹੋਵੇ, ਭਾਵੇਂ ਤੁਹਾਡੇ ਨਾਲ ਖੜ੍ਹੀ ਲੇਬਰ ਹੋਵੇ ਤੇ ਭਾਵੇਂ ਉਤਲੇ ਲੀਡਰ ਹੋਣ, ਤੁਹਾਡੀਆਂ ਤਾਰੀਫਾਂ ਦੇ ਪੁਲ ਬੱਝੇ ਜਾ ਰਹੇ ਆ।
ਸਰ, ਬੇਨਤੀ ਆ ਜੀ, ਪਹਿਲਾਂ
ਜੀ, ਜੀ। ਅੱਜ ਮਜ਼ਦੂਰ ਡੇ, ਲੇਬਰ ਡੇ ਦੇ ਉੱਤੇ ਪੂਰੇ ਭਾਰਤ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਛੁੱਟੀ ਦਾ ਐਲਾਨ ਤੇ ਉੱਥੇ ਹੀ ਅੰਮ੍ਰਿਤਸਰ ਦੀਆਂ ਤਸਵੀਰਾਂ ਇੱਕ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਅੱਜ ਮਾਰਕੀਟ ਕਮੇਟੀ ਚੇਅਰਮੈਨ ਵਰੁਣ ਰਾਜਸਾਂਸੀ ਵੱਲੋਂ ਪੱਲੇਦਾਰ ਵੀਰਾਂ ਨਾਲ, ਮਜ਼ਦੂਰ ਵੀਰਾਂ ਦੇ ਨਾਲ ਜਿਹੜਾ ਇਹ ਦਿਨ ਸਾਂਝਾ ਕੀਤਾ ਜਾ ਰਿਹਾ, ਲਗਾਤਾਰ ਉਹਨਾਂ ਦੇ ਮੂੰਹ ਮਿੱਠੇ ਕਰਵਾਏ ਜਾ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀਆਂ ਸਾਂਝੀਆਂ ਕਰਦੇ ਨੇ। ਮਾਰਕੀਟ ਕਮੇਟੀ ਚੇਅਰਮੈਨ ਵਰੁਣ ਰਾਜਸਾਂਸੀ ਨੇ। ਅੱਜ ਕਿਸ ਤਰ੍ਹਾਂ ਦਾ ਫੀਲ ਹੋ ਰਿਹਾ? ਅੱਜ ਮਜ਼ਦੂਰ ਡੇ ਦੇ ਉੱਤੇ ਇੱਕ ਸੈਲੀਬ੍ਰੇਟ ਕੀਤਾ ਜਾ ਰਿਹਾ, ਉਹਨਾਂ ਦੇ ਮੂੰਹ ਮਿੱਠੇ ਕੀਤੇ ਜਾ ਰਹੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਬਈ ਜਿਸ ਤਰ੍ਹਾਂ ਕਿ ਅਸੀਂ ਕੋਈ ਵੱਡਾ ਦਿਨ ਮਨਾਉਂਦੇ ਹਾਂ ਜਾਂ ਕੋਈ ਵੀ ਤਿਉਹਾਰ ਮਨਾਉਂਦੇ ਹਾਂ, ਜਾਂ ਅਸੀਂ ਕਹਿ ਸਕਦੇ ਵੀ ਨਿੱਜੀ ਤੌਰ ਤੇ ਆਪਾਂ ਜਨਮ ਦਿਨ ਮਨਾਉਂਦੇ ਹਾਂ, ਕੋਈ ਬਹੁਤਾ ਹੀ ਵੱਡਾ ਸਪੈਸ਼ਲ ਦਿਨ ਆ। ਕਿਉਂ? ਜਿੱਥੇ ਸਾਡੇ ਕਿਸਾਨ ਵੀਰ ਮਿਹਨਤ ਕਰਦੇ ਆ, ਉਹਨਾਂ ਦੇ ਬਰਾਬਰ ਹੀ ਮਿਹਨਤ ਸਾਡੇ ਮਜ਼ਦੂਰਾਂ ਦੀ ਹੈ। ਅੱਜ ਤੁਸੀਂ ਮੰਡੀਆਂ 'ਚ ਵੇਖ ਸਕਦੇ ਹੋ, ਜੇ ਕਿਸਾਨ ਵੀਰ ਕਣਕ ਲਿਆ ਕੇ ਇੱਥੇ ਮੰਡੀਆਂ 'ਚ ਸੁੱਟਦੇ ਪਏ ਆ ਤੇ ਉਹਨਾਂ ਨੂੰ ਸਾਂਭ ਸੰਭਾਲੀ ਜਿਹੜੀ ਹੈਗੀ ਆ, ਉਹ ਸਾਡੇ ਮਜ਼ਦੂਰ ਵੀਰਾਂ ਦੀ ਹੈ। ਤੇ ਇਹ ਦਿਨ ਰਾਤ ਮਿਹਨਤ ਕਰਦੇ ਪਏ ਆ, ਇਹਨਾਂ ਦੇ ਮਿਹਨਤ ਦੇ ਸਦਕਾ ਅੱਜ ਜਿਹੜੀ ਲਿਫਟਿੰਗ ਹੈ ਉਹ ਟਾਈਮ ਸਿਰ ਹੋ ਰਹੀ ਹੈ। ਅੱਜ ਸਾਡਾ ਕਿਸਾਨ ਵੀ ਖੁਸ਼ ਹੈ, ਸਾਡੇ ਆੜ੍ਹਤੀਏ ਭਰਾ ਵੀ ਖੁਸ਼ ਆ। ਤੇ ਇਹ ਦਿਨ ਜਿਹੜਾ ਅੱਜ ਲੇਬਰ ਡੇ ਹੈ, ਇਹ ਅਸੀਂ ਇੱਕ ਤਿਉਹਾਰ ਵਾਂਗਰ ਮਨਾ ਰਹੇ ਹਾਂ। ਮੈਨੂੰ ਬੜੀ ਖੁਸ਼ੀ ਹੋਈ ਵੀ ਮੈਂ ਅੱਜ ਆਪਣੇ ਭਰਾਵਾਂ ਦੇ ਵਿੱਚ, ਆਪਣੇ ਸਾਥੀਆਂ ਵਿੱਚ ਆ ਕੇ ਖੜ੍ਹਾ। ਜਿੰਨਾ ਕੁ ਸਹਿਯੋਗ ਸਾਡੇ ਅੰਨਦਾਤਾ ਦਾ ਪੰਜਾਬ ਦੇ ਵਿੱਚ ਹੈ, ਓਨਾ ਕੁ ਸਹਿਯੋਗ ਸਾਡੇ ਮਜ਼ਦੂਰ ਭਰਾਵਾਂ ਦਾ ਜੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਪੂਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਅੱਜ ਛੁੱਟੀ ਦਾ ਐਲਾਨ ਆ, ਸਰਕਾਰੀ ਸਕੂਲ ਬੰਦ ਨੇ, ਹੋਰ ਅਦਾਰੇ ਬੰਦ ਨੇ, ਇਹਨਾਂ ਨੂੰ ਵੀ ਛੁੱਟੀ ਹੋਣੀ ਚਾਹੀਦੀ ਸੀ ਅੱਜ?
ਸਰ, ਵਾਰੇ ਜਾਈਏ ਇਹਨਾਂ ਤੇ।
ਅੱਜ ਵੇਖ ਲਓ ਤੁਸੀਂ, ਸਾਰੇ ਸਰਕਾਰੀ ਦਾਇਰੇ ਬੰਦ ਆ, ਸਾਰੇ ਦਫ਼ਤਰ ਬੰਦ ਆ। ਸਿਰਫ ਇੱਕ ਸਾਡਾ ਮਜ਼ਦੂਰ ਭਰਾ ਆ ਜਿਹੜਾ 24 ਘੰਟੇ ਕੰਮ ਕਰ ਰਿਹਾ, ਨੰਗੀਆਂ ਅੱਡੀਆਂ ਨਾਲ ਕੰਮ ਕਰ ਰਿਹਾ। ਅੱਜ ਵੀ ਇਹਨਾਂ ਦੀ ਕੋਈ ਛੁੱਟੀ ਨਹੀਂ। ਇਹਨਾਂ ਦੇ ਵਾਰੇ ਜਾਈਏ, ਜੇ ਇਹ ਛੁੱਟੀ ਕਰ ਲੈਣ, ਇੱਕ ਦਿਨ ਛੁੱਟੀ ਕਰ ਲੈਣ, ਤੇ ਮੰਡੀਆਂ 'ਚ ਇਹ ਵੀ ਸਮਝਦੇ ਤੇ ਅਸੀਂ ਵੀ ਸਮਝਦੇ ਹਾਂ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਅੱਜ ਮਜ਼ਦੂਰ ਫੇਰ ਉੱਥੇ ਕੰਮ ਕਰ ਰਿਹਾ। ਮੈਨੂੰ ਇਸ ਗੱਲ ਦੀ ਮੈਂ ਇਹਨਾਂ ਨੂੰ ਵਧਾਈ ਦੇਣ ਆਇਆ ਬਈ ਇਹ ਹੈ ਤੇ ਅਸੀਂ ਹੈਗੇ ਆ। ਇਹਨਾਂ ਦੀ ਮਿਹਨਤ ਸਦਕਾ ਅੱਜ ਅਸੀਂ ਆਪਣੇ ਇੱਥੇ ਅੱਜ ਤਿਉਹਾਰ ਮਨਾ ਰਹੇ ਹਾਂ, ਨਾਲੇ ਆਪਣੇ ਘਰਾਂ ਦੇ ਵਿੱਚ ਅਸੀਂ ਜਿਹੜਾ ਰਾਸ਼ਨ ਜਾਂ ਅੰਨ ਖਾਂਦੇ ਹਾਂ, ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਜੀ ਉਹਨਾਂ 'ਚ।
ਫਿਰ ਗੱਲ ਕਰਾਂਗੇ ਤੁਹਾਡੇ ਨਾਲ। ਕੀ ਨਾਂ ਜੀ ਤੁਹਾਡਾ?
ਮੇਰਾ <coughs> ਕਸ਼ਮੀਰ ਸਿੰਘ ਹੈ ਜੀ।
ਕਸ਼ਮੀਰ ਸਿੰਘ ਜੀ, ਅੱਜ ਤੱਕ ਕਿੰਨੇ ਕੁ ਲੀਡਰ ਇੱਥੇ ਆਣ ਕੇ ਇਸ ਤਰ੍ਹਾਂ ਦਾ ਦਿਨ ਸੈਲੀਬ੍ਰੇਟ ਕਰਦੇ ਨੇ? ਕਿੰਨਾ ਕੁ ਤੁਹਾਡੇ ਆਣ ਕੇ ਮੂੰਹ ਮਿੱਠੇ ਕਰਾਏ ਨੇ?
ਨਹੀਂ ਜੀ, ਅੱਜ ਮੇਰਾ ਖਿਆਲ ਹੈ ਵੀ ਇਹ ਘੱਟ ਤੋਂ ਘੱਟ ਪੰਜ ਸੱਤ ਵਾਰੀ ਆਏ ਨੇ। ਹੋਰ ਅੱਜ ਦੇ ਦਿਨ ਤਾਈਂ ਆਪਾਂ ਨਹੀਂ ਵੇਖਿਆ ਚੇਅਰਮੈਨ ਕਿਹੜੇ ਇੱਥੇ ਆਏ ਨੇ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਤੁਹਾਡੇ ਨਾਲ ਦਿਲ, ਛੁੱਟੀ ਦਾ ਦਿਨ ਸੀ, ਪੂਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਛੁੱਟੀ ਆ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਜੀ?
ਮਹਿਸੂਸ ਕਾਹਦਾ ਕਰਨਾ ਜੀ, ਇਸੇ ਤਰ੍ਹਾਂ ਹੀ ਆ ਵੀ ਅਸੀਂ ਆੜ੍ਹਤੀਆਂ ਭਰਾਵਾਂ ਨਾਲ ਵੀ ਸੰਯੋਗ ਰੱਖਦੇ ਆ, ਉਦੋਂ ਹਟ ਕੇ ਜੱਟਾਂ ਨਾਲ ਰੱਖਦੇ ਆ ਵੀ ਇਹ ਖਰਾਬ ਹੋਣਗੇ ਤੇ ਅਸੀਂ ਵੀ ਨਾਲ ਖਰਾਬ ਹੋਵਾਂਗੇ, ਇਹ ਕਰਕੇ ਜੀ।
ਤਾਂ ਕੀ ਤੁਹਾਨੂੰ ਲੱਗਦਾ ਕਿ ਛੁੱਟੀ ਹੋਣੀ ਚਾਹੀਦੀ ਸੀ ਅੱਜ ਦੇ ਦਿਨ ਕਿ ਜਾਂ ਫਿਰ ਜ਼ਿੰਮੇਵਾਰੀ ਸਮਝਦੇ ਹੋ ਬਹੁਤ ਵੱਡੀ?
ਨਹੀਂ, ਜ਼ਿੰਮੇਵਾਰੀ ਸਮਝਦੇ ਹਾਂ ਅਸੀਂ, ਛੁੱਟੀ ਦਾ ਦਿਨ ਨਹੀਂ ਸਮਝਦੇ ਅਸੀਂ, ਜ਼ਿੰਮੇਵਾਰੀ ਸਮਝਦੇ ਹਾਂ ਵੀ ਆੜ੍ਹਤੀਆਂ ਭਰਾਵਾਂ ਨਾਲ ਸਮਝਦੇ ਆ, ਜੱਟਾਂ ਨਾਲ ਸਮਝਦੇ ਆ ਤੇ ਤਦ ਹੀ ਗੁਜ਼ਾਰਾ ਅਸੀਂ ਤਿੰਨੇ ਚਾਰੇ ਮਤਲਬ ਰਲ ਕੇ ਕੰਮ ਕਰੀਦਾ।
ਤਾਂ ਹੋਰ ਵੀ ਮਜ਼ਦੂਰ ਨੇ, ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਵੇਖਦੇ ਹੋ ਅੱਜ ਚੇਅਰਮੈਨ ਸਾਹਿਬ ਆਏ ਨੇ, ਤੁਹਾਡੇ ਵਿੱਚ ਆਣ ਕੇ ਮੂੰਹ ਮਿੱਠੇ ਕਰਾਏ ਆ, ਸੈਲੀਬ੍ਰੇਟ ਕੀਤਾ ਤੁਹਾਡੇ ਨਾਲ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਚੇਅਰਮੈਨ ਸਾਹਿਬ ਦਾ, ਵਰੁਣ ਕੁਮਾਰ ਰਾਜਾ ਸਾਂਸੀ ਜੀ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਨਾਲ ਇਹ ਮਜ਼ਦੂਰ ਡੇ ਮਨਾਉਣ ਵਿੱਚ ਮਦਦ ਕੀਤੀ ਆ।
ਅੱਜ ਤੱਕ ਕਿੰਨੇ ਕੁ ਲੀਡਰ ਆ ਕੇ ਇਸ ਮੰਡੀਆਂ ਦੇ ਵਿੱਚ ਦਿਹਾੜੀਦਾਰਾਂ ਦੇ ਨਾਲ ਇਸ ਤਰ੍ਹਾਂ ਦਾ ਦਿਨ ਸੈਲੀਬ੍ਰੇਟ ਕਰਦੇ ਨੇ?
ਅੱਜ ਤੱਕ ਕਿਸੇ ਵੀ ਲੀਡਰ ਨੇ ਜਾਂ ਕਿਸੇ ਵੀ ਨੇਤਾ ਨੇ ਅੱਜ ਤੱਕ ਮਜ਼ਦੂਰਾਂ ਦੇ ਨਾਲ ਕੋਈ ਵੀ ਦਿਨ ਨਹੀਂ ਮਨਾਇਆ। ਅੱਜ ਇਹ ਪਹਿਲੇ ਸ਼ਖਸ ਨੇ ਜਿਨ੍ਹਾਂ ਨੇ ਅੱਜ ਸਾਡੇ ਨਾਲ ਸੈਲੀਬ੍ਰੇਟ ਕੀਤਾ ਜੀ।
ਤਾਂ ਸੋਚਦੇ ਹੋ ਅੱਜ ਪਰਿਵਾਰ ਦੇ ਵਿੱਚ ਹੁੰਦੇ, ਬੱਚਿਆਂ ਦੇ ਵਿੱਚ ਹੁੰਦੇ, ਦਿਨ ਮਨਾਉਂਦੇ, ਉਧਰੋਂ ਮੰਡੀਆਂ ਦਾ ਸੀਜ਼ਨ ਵੀ ਚੱਲ ਰਿਹਾ ਆ?
ਪਰ ਵੇਖੋ ਜੀ, ਮੰਡੀ ਦੀ ਜ਼ਿੰਮੇਵਾਰੀ ਬਹੁਤ ਭਾਰੀ ਆ, ਸਾਨੂੰ ਇਹ ਨਿਭਾਉਣੀ ਪੈਂਦੀ ਆ। ਜੇ ਅਸੀਂ ਛੁੱਟੀ ਕਰਾਂਗੇ ਤੇ ਜ਼ਿਮੀਂਦਾਰ ਖਰਾਬ ਹੋਏਗਾ।
ਚੇਅਰਮੈਨ ਸਾਹਿਬ, ਇਹਨਾਂ ਮਜ਼ਦੂਰਾਂ ਵਾਸਤੇ ਕੀ ਸਰਕਾਰ ਤੱਕ ਆਵਾਜ਼ ਚੁੱਕੋਗੇ? ਬਹੁਤ ਸਾਰੀਆਂ ਮੁਸ਼ਕਲਾਂ ਮੰਡੀਆਂ ਦੇ ਵਿੱਚ ਆਉਂਦੀਆਂ ਨੇ, ਕੋਈ ਆਵਾਜ਼ ਚੁੱਕੋਗੇ, ਕੋਈ ਸਪੈਸ਼ਲ ਪੈਕੇਜ ਹੋਵੇ ਇਹਨਾਂ ਲਈ?
ਸਰ, ਇਹ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ। ਇਹਨਾਂ ਦੀ ਇੱਕ ਆਵਾਜ਼ ਤੇ ਮੈਂ ਇੱਥੇ ਦੌੜਿਆ ਆਨਾ। ਸਰਪੰਚ ਸਾਹਿਬ ਨੇ ਵੀ ਤੁਹਾਨੂੰ ਦੱਸਿਆ ਵੀ ਚਾਰ ਪੰਜ ਵਾਰੀ ਪਹਿਲੇ ਵੀ ਆ ਚੁੱਕੇ ਆ। ਸਰ, ਅੱਜ ਤੱਕ ਮੇਰਾ ਕੋਈ ਉਲਾਂਭਾ ਨਹੀਂ। ਮੇਰੀ ਕੋਸ਼ਿਸ਼ ਇਹ ਆ ਬਈ ਮੇਰੀ ਸਰਕਾਰ ਜਿਸ ਤਰ੍ਹਾਂ 24 ਘੰਟੇ ਤਤਪਰ ਆ ਕੰਮਾਂ ਵਾਸਤੇ, ਤੇ ਮੈਂ ਵੀ 24 ਘੰਟੇ ਕੰਮ ਕਰਕੇ ਦੱਸਾਂ। ਇਹ ਮੇਰੇ ਮਜ਼ਦੂਰ ਭਰਾ ਆ, ਮੇਰੇ ਲੇਬਰ ਦੇ ਭਰਾ, ਇਹ ਤੁਹਾਨੂੰ ਜ਼ਿਆਦਾ ਦੱਸ ਸਕਦੇ, ਜਾਂ ਤੁਸੀਂ ਆੜ੍ਹਤੀਏ ਸਾਹਿਬਾਨਾਂ ਨੂੰ ਪੁੱਛ ਸਕਦੇ ਹੋ ਵੀ ਮੰਡੀ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਆ, ਲਿਫਟਿੰਗ ਵੱਲੋਂ ਕਮੀ ਆ ਜਾਂ ਮੇਰੇ ਡਿਪਾਰਟਮੈਂਟ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਮੀ ਆ। ਇਹ ਤੁਸੀਂ ਮੈਨੂੰ ਨਾ ਪੁੱਛਦੇ ਹੋਏ ਤੁਸੀਂ ਆੜ੍ਹਤੀਆਂ ਤੋਂ, ਮਜ਼ਦੂਰ ਭਰਾਵਾਂ ਤੋਂ ਪੁੱਛ ਸਕਦੇ ਹੋ ਵੀ ਕਿਸ ਚੀਜ਼ ਦੀ ਕਮੀ ਆ, ਜਾਂ ਆਣ ਦਿੱਤੀ ਆ ਜਾਂ ਆਣ ਦੇਵਾਂਗਾ। ਮੈਂ ਤੁਹਾਨੂੰ ਇਹ ਭਰੋਸਾ ਦਵਾਨਾ, ਜਿੰਨੀ ਦੇਰ ਮੈਂ ਚੇਅਰਮੈਨ ਮਾਰਕੀਟ ਕਮੇਟੀ ਹਲਕਾ ਰਾਜਾਸਾਂਸੀ ਹਾਂ, ਮੈਂ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੰਗੀ ਨਹੀਂ ਆਉਣ ਦਿਆਂਗਾ।
ਆੜ੍ਹਤੀਏ ਵੀ ਸਾਡੇ ਨਾਲ ਨੇ। ਕਿ ਮੰਡੀ ਦੇ ਵਿੱਚ ਸਰਕਾਰ ਪੂਰੀ ਤਤਪਰ ਨਜ਼ਰ ਆ ਰਹੀ ਆ, ਬਾਰਦਾਨਾ ਮਿਲ ਰਿਹਾ? ਇਹ ਜਿਹੜੇ ਮਜ਼ਦੂਰ ਨੇ ਅੱਜ ਮਜ਼ਦੂਰ ਡੇ ਤੇ ਚੇਅਰਮੈਨ ਪਹੁੰਚੇ ਨੇ, ਇਹਦੇ ਬਾਰੇ ਵੀ ਕੀ ਕਹਿਣਾ ਚਾਹੋਗੇ?
ਮੈਂ ਮੇਜਰ ਸਿੰਘ ਜੀ, ਜਸਕਵਰ ਟਰੇਡਿੰਗ ਕੰਪਨੀ ਜੀ। ਆੜ੍ਹਤੀ ਹਾਂ ਜੀ ਮੈਂ। ਬੇਨਤੀ ਆ ਕਿ ਸਾਡੇ ਵਰੁਣ ਜੀ ਬਹੁਤ ਹੀ ਮਤਲਬ ਸਾਡੀ ਮੰਡੀ ਦੇ ਨਾਲ ਮਿਲ ਜੁਲ ਕੇ ਕੰਮ ਕਰਾ ਰਹੇ ਜੀ। ਮੰਡੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਗੀ। 3 ਲੱਖ ਤੋਂ ਉੱਪਰ ਬੋਰੀ ਜਿਹੜੀ ਆ, ਉਹ ਮਤਲਬ ਇੱਥੋਂ ਖਰੀਦ ਕੀਤੀ ਗਈ ਆ ਤੇ 70,000 ਦੇ ਕਰੀਬ ਤਕਰੀਬਨ ਲਿਫਟਿੰਗ ਵੀ ਹੋ ਗਈ ਆ। ਤਿੰਨ ਏਜੰਸੀਆਂ ਜੀ ਇੱਥੇ, ਪਨਗਰੇਨ, ਮਾਰਕਫੈੱਡ ਤੇ ਵੇਅਰ ਹਾਊਸ। ਇੰਨੀ ਬਾਰਿਸ਼ ਦੇ ਬਾਵਜੂਦ ਵੀ ਸਾਡਾ ਲੇਬਰ ਨੇ ਵੀ ਬਹੁਤ ਸਾਥ ਦਿੱਤਾ ਜੀ। ਬਾਕੀ ਵਰੁਣ ਜੀ ਦਾ ਅਸੀਂ ਰਿਣੀ ਦੇ ਦਿਲ ਦੇ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਜੀ।
ਲੰਮਾ ਸਮਾਂ ਲੰਮਾ ਸਮਾਂ ਹੋ ਗਿਆ ਤੁਹਾਨੂੰ ਮੰਡੀ ਦੇ ਵਿੱਚ ਕੰਮ ਕਰਦਿਆਂ, ਕਿੰਨੇ ਕੁ ਲੀਡਰ ਆ ਕੇ ਇੱਥੇ ਮੂੰਹ ਮਿੱਠਾ ਕਰਵਾਉਂਦੇ ਨਜ਼ਰ ਆਏ ਲੇਬਰ ਡੇ ਤੇ?
ਬਹੁਤ ਵਧੀਆ ਰਹਿੰਦੇ ਨੇ। ਮੈਨੂੰ ਤਾਂ ਅੱਜ ਪਹਿਲੇ ਦਿਨ ਮੈਂ ਵਰੁਣ ਜੀ ਵੇਖੇ ਜੀ, ਸੱਚੀ ਗੱਲ ਜਿਹੜੀ ਜੀ ਅੱਜ, ਸੱਚੀ ਗੱਲ ਬਿਲਕੁਲ ਵਰੁਣ ਜੀ ਅੱਜ ਆਏ ਆ, ਸਾਨੂੰ ਬੜੀ ਖੁਸ਼ੀ ਹੋਈ ਆ। ਬਾਕੀ ਮਜ਼ਦੂਰਾਂ ਦਾ, ਆੜ੍ਹਤੀਆਂ ਦਾ ਆਪਸੀ ਬਹੁਤ ਇੱਥੇ ਪ੍ਰੇਮ ਪਿਆਰ ਆ। ਬਾਕੀ ਸਾਡੇ ਜੋ ਸਰਕਾਰੀ ਅਫਸਰ ਨੇ, ਬਹੁਤ ਵਧੀਆ ਨਿਭਾ ਰਹੇ ਜੀ ਇਸ ਟਾਈਮ।
ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਵਰੁਣ ਜੀ ਬਿਲੋਂਗ ਕਰਦੇ ਨੇ, ਪਾਰਟੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਨੇ ਜਾਂ ਫਿਰ ਪਾਰਟੀ ਲੈਵਲ ਤੇ ਕੰਮ ਕਰਦੇ
ਨਹੀਂ, ਸਾਡੇ ਦੇ ਭਰਾ ਨੇ ਜੀ। ਸਾਡੇ ਨਾਲ ਤੇ ਪਹਿਲਾਂ ਤੋਂ ਵੀ ਮਤਲਬ ਸਮਾਜ 'ਚ ਰਹਿੰਦਿਆਂ ਵੀ ਕਿਸੇ ਵੀ ਮੁਸ਼ਕਲ ਦੇ ਵਿੱਚ ਅਸੀਂ ਅੱਧੀ ਰਾਤ ਵੀ ਇਹਨਾਂ ਨੂੰ ਯਾਦ ਕੀਤਾ ਤੇ ਇਹ ਖਿੜੇ ਮੱਥੇ ਜੀ ਆਇਆਂ ਨੂੰ ਬੰਦੇ ਨੂੰ ਆਂਹਦੇ ਆ ਤੇ ਹਰ ਬੰਦੇ ਨਾਲ ਦੁੱਖ ਸੁੱਖ ਵੇਲੇ ਖਲੋਂਦੇ ਆ ਜੀ।
ਬਾਰਦਾਨੇ ਦੀ ਕਿੰਨੀ ਕੁ ਸਮੱਸਿਆ ਆ ਰਹੀ ਮੰਡੀਆਂ ਦੇ ਵਿੱਚ ਜੀ?
ਬਿਲਕੁਲ ਕੋਈ ਸਮੱਸਿਆ ਨਹੀਂ, ਬਹੁਤ ਬਾਰਦਾਨਾ ਤੁਸੀਂ ਵੇਖ ਸਕਦੇ ਸਾਰੀ ਮੰਡੀ ਦੇ ਵਿੱਚ ਵੀ ਕਿਸੇ ਆੜ੍ਹਤੀ ਦੀ ਕੋਈ ਇਹ ਮੁਸ਼ਕਲ ਹੈ ਨਹੀਂ ਜੀ। ਬਾਰਦਾਨਾ ਬਹੁਤ ਆ, ਲਿਫਟਿੰਗ ਬਹੁਤ ਵਧੀਆ ਚੱਲ ਰਹੀ ਹੈ ਜੀ।
ਚੇਅਰਮੈਨ ਸਾਹਿਬ, ਕਿੰਨਾ ਕੁ ਸਕੂਨ ਮਿਲਦਾ ਜਦੋਂ ਲੇਬਰ ਦੇ ਵਿੱਚ ਜਾਈਏ, ਉਹਨਾਂ ਦੀਆਂ ਮੁਸ਼ਕਲਾਂ ਸੁਣੀਏ, ਫਿਰ ਜਦੋਂ ਫਿਰ ਆਣ ਕੇ ਦੁੱਖ ਸੁੱਖ ਦੇ ਭਾਈਵਾਲ ਹੁੰਦੇ ਹੋ ਤਾਂ?
ਸਰ, ਜਿੰਨਾ ਸਕੂਨ ਮਾਂ ਪਿਓ ਦੀ ਗੋਦੀ ਦੇ ਵਿੱਚ ਬਹਿ ਕੇ ਮਿਲਦਾ ਨਾ, ਉਨਾ ਕੁ ਸਕੂਨ ਹੈ ਮੇਰੇ ਭਰਾਵਾਂ ਦੇ ਨਾਲ ਖੜ੍ਹੇ ਹੋ ਕੇ ਮਿਲਦਾ, ਜਿੰਨਾ ਕਿ ਮਾਨ ਸਨਮਾਨ ਦਿੰਦੇ ਆ। ਜਿਸ ਤਰ੍ਹਾਂ ਮਾਂ ਪਿਓ ਦੀ ਗੋਦੀ 'ਚ ਬੈਠੇ ਹੋ, ਉਹ ਸਕੂਨ ਮੈਨੂੰ ਇੱਥੇ ਆਣ ਕੇ ਮਿਲਦਾ ਜੀ। ਮੈਂ ਰਿਣੀ ਆ ਜੀ ਆਪਣੇ ਅਫਸਰਾਂ ਦਾ ਵੀ, ਸਾਡੇ ਸਰਦਾਰ ਸਰਬਜੀਤ ਸਿੰਘ ਹੋਣੀ ਜਿੰਨੀ ਕੁ ਮਿਹਨਤ ਇੱਥੇ ਕਰਦੇ ਪਏ ਆ। ਤੇ ਮੈਂ ਉਹ ਵੀ ਦੱਸਦਾ, ਜਿਸ ਤਰ੍ਹਾਂ ਆੜ੍ਹਤੀਏ ਭਰਾਵਾਂ ਦੇ ਨਾਲ ਪੂਰਾ ਸਹਿਯੋਗ ਸਾਡੇ ਸਰਬਜੀਤ ਹੀ ਆ। ਇਹਨਾਂ ਨੂੰ ਮੈਂ ਸਨਮਾਨ ਵੀ ਕਰਨਾ ਚਾਹੁੰਦਾ ਬਈ ਇਹਨਾਂ ਦਾ, ਬਈ ਇਹ ਜਿੰਨਾ ਕੁ ਰਾਤ ਦਿਨ ਤਤਪਰ ਰਹਿੰਦੇ ਆ ਜੀ, ਸਾਡੇ ਇੱਕ ਫੋਨ ਦੇ ਉੱਪਰ ਇਹ ਕੰਮ ਕਰਦੇ ਆ। ਕੋਈ ਕਿਸੇ ਵੀ ਤਰ੍ਹਾਂ ਦੀ ਅੱਜ ਤੱਕ ਇਹਨਾਂ ਨੇ ਕੁਤਾਹੀ ਨਹੀਂ ਕੀਤੀ। ਤੇ 100 ਵਿੱਚੋਂ ਮੈਂ 100 ਨੰਬਰ ਸਰਬਜੀਤ, ਸਰਦਾਰ ਸਰਬਜੀਤ ਉਹਨਾਂ ਨੂੰ ਦੇਣਾ ਚਾਹੁੰਦਾ, ਇਹਨਾਂ ਦਾ ਮਾਨ ਸਨਮਾਨ ਕਰਨਾ ਚਾਹੁੰਦਾ। ਆਓ ਜੀ।
ਤੇ ਬਿਲਕੁਲ ਅਟਲ ਸੱਚਾਈ ਹੈ।
ਆਓ ਜੀ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਇਹ ਸਾਡੇ ਉਹ ਅਫਸਰ ਹੈ ਜੀ ਜਿਨ੍ਹਾਂ ਨੂੰ ਕਹਿਣ ਦੀ ਅੱਜ ਤੱਕ ਜ਼ਰੂਰਤ ਨਹੀਂ ਪਈ। ਨਾਲੇ ਮੈਂ ਫਖਰ ਕਰਦਾ ਜੀ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਾਡਾ ਭਾਅ ਝੋਨੇ ਦੇ ਵਿੱਚ ਵੀ ਸਭ ਤੋਂ ਉੱਪਰ ਰਿਹਾ ਸੀਗਾ ਤੇ ਅੱਜ ਵੀ ਇੱਕ ਨੰਬਰ ਤੇ ਜਿਹੜੀ ਲਿਫਟਿੰਗ ਹੋ ਰਹੀ ਆ, ਉਹ ਸਰਬਜੀਤ ਸਾਹਿਬ ਆਪਣੀ ਮੰਡੀ ਦੇ ਵਿੱਚ ਕਰਾ ਰਹੇ ਆ। ਬੜਾ ਮਾਣ ਮਹਿਸੂਸ ਹੁੰਦਾ। ਨਾਲੇ ਮੈਂ ਇੱਥੇ ਆਉਣਾ ਜ਼ਰੂਰ ਆ ਸਰ, ਬਹੁਤ ਘੱਟ ਸਮਾਂ ਗੁਜ਼ਾਰਦਾ, ਕਿਉਂ ਮੈਨੂੰ ਅੱਜ ਤੱਕ ਇੱਥੇ ਕੋਈ ਕੁਤਾਹੀ ਨਹੀਂ ਲੱਭੀ। ਮੈਂ ਜ਼ਿਆਦਾ ਸਮਾਂ ਉੱਥੇ ਗੁਜ਼ਾਰਨਾ ਜਿੱਥੇ ਮੈਨੂੰ ਕੋਈ ਕਮੀ ਪੇਸ਼ੀ ਦਿਖਦੀ ਹੈ। ਸਰਦਾਰ ਸਰਬਜੀਤ ਸਿੰਘ ਹੋਣਾਂ ਦਾ ਮੈਂ ਬਹੁਤ ਧੰਨਵਾਦੀ ਹਾਂ ਬਈ ਇਹ ਸਾਡੇ ਮੰਡੀ ਦੇ ਸੁਪਰਵਾਈਜ਼ਰ ਆ ਤੇ ਕੰਮ ਪੂਰੀ ਮਿਹਨਤ ਨਾਲ ਕਰਦੇ ਆ ਜੀ।
ਸੁਪਰਵਾਈਜ਼ਰ ਸਾਹਿਬ, ਅਫਸਰਸ਼ਾਹੀ ਤੇ ਹਮੇਸ਼ਾ ਹੀ ਸਵਾਲ ਚੁੱਕੇ ਜਾਂਦੇ ਨੇ, ਭਾਵੇਂ ਉਹ ਮਾਰਕੀਟ ਕਮੇਟੀ ਦੇ ਚੇਅਰਮੈਨ ਹੋਵੇ, ਭਾਵੇਂ ਤੁਹਾਡੇ ਨਾਲ ਖੜ੍ਹੀ ਲੇਬਰ ਹੋਵੇ ਤੇ ਭਾਵੇਂ ਉਤਲੇ ਲੀਡਰ ਹੋਣ, ਤੁਹਾਡੀਆਂ ਤਾਰੀਫਾਂ ਦੇ ਪੁਲ ਬੱਝੇ ਜਾ ਰਹੇ ਆ।
ਸਰ, ਬੇਨਤੀ ਆ ਜੀ ਪਹਿਲਾਂ।
ਜੀ, ਜੀ।
ਚਲੋ ਕੋਈ ਨਹੀਂ ਜੀ।
ਅਸੀਂ ਆ ਬਾਬਾ ਜਵੰਤ ਸਿੰਘ ਦੇ ਚੇਲੇ ਜੀ।
ਜੀ।
ਉਹੀ ਕਰਾ ਰਿਹਾ ਜੀ, ਉਹੀ ਕਰਾ ਰਿਹਾ ਜੀ। ਇਹ ਪੂਰੀ
ਅੱਜ ਲੇਬਰ ਦੇ ਨਾਲ ਜਿਹੜਾ ਉਹ ਡੇ ਮਨਾਇਆ ਚੇਅਰਮੈਨ ਸਾਹਿਬ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬੜਾ ਖੁਸ਼ੀ ਮਹਿਸੂਸ ਹੋਈ, ਬੜੇ ਵਧੀਆ ਇਨਸਾਨ ਹੈ ਜੀ ਇਹ। ਤੇ ਆਹ ਸਾਡੇ ਭਰਾ ਨੇ, ਪੁੱਛ ਲਓ ਮੇਰੇ ਬਾਰੇ, ਇਹ ਦੱਸਣਗੇ ਜੀ, ਇਸ ਤੋਂ ਬਾਅਦ ਮੈਂ ਕੁਝ ਨਹੀਂ ਦੱਸ ਸਕਦਾ।
ਭਾਵੁਕ ਕਿਉਂ ਹੋ ਰਹੇ ਹੋ? ਕਾਰਨ ਭਾਵੁਕ ਹੁੰਦੇ ਨਜ਼ਰ ਆ ਰਹੇ ਹੋ ਜੀ।
ਨਹੀਂ, ਦੇਖੋ ਜੀ, ਇਹ ਰਿਸ਼ਤਾ ਇਹਨਾਂ ਦਾ, ਇਹਨਾਂ ਦਾ ਰਿਸ਼ਤਾ ਜੀ।
ਤਾਂ ਜਿਹੜੇ ਅਫਸਰ ਸੀ ਉਹ ਵੀ ਭਾਵੁਕ ਹੁੰਦੇ ਨਜ਼ਰ ਆਏ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖੀਆਂ ਨੇ, ਉਹਨਾਂ ਦੇ ਇਹ ਵੀ ਕਹਿਣਾ ਹੈ ਕਿ ਇਸ ਕੰਮ ਦੇ ਵਿੱਚ ਅਫਸਰਸ਼ਾਹੀ ਵੀ ਵੱਧ ਚੜ੍ਹ ਕੇ ਜਿਹੜਾ ਸਾਥ ਦੇ ਰਹੀ ਹੈ। ਉੱਥੇ ਚੇਅਰਮੈਨ ਸਾਹਿਬ ਦਾ ਕਹਿਣਾ ਕਿ ਮੈਨੂੰ ਬਹੁਤ ਹੀ ਸਕੂਨ ਮਿਲਿਆ ਆ ਆਮ ਗਰੀਬਾਂ ਦੀ ਸੇਵਾ ਕਰਕੇ, ਇਹਨਾਂ ਪੱਲੇਦਾਰਾਂ ਦੇ ਨਾਲ ਅੱਜ ਦਿਨ ਬਿਤਾਇਆ। ਤਾਂ ਪਰਮਾਤਮਾ ਕਰੇ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਵੀਰ ਰਹਿਣ।